ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ। ਮੈਂ doctor Prabhjot Singh, MBBS MD medicine, ਬਤੌਰ ਕੰਸਲਟੈਂਟ ਫਿਜ਼ੀਸ਼ੀਅਨ ਆਪਣੀਆਂ ਸੇਵਾਵਾਂ NABH ਐਕਰੀਡੇਟਡ ਹਸਪਤਾਲ ਫਿਰੋਜ਼ਪੁਰ ਮੈਡੀਸਿਟੀ ਵਿਖੇ ਦੇ ਰਿਹਾ ਹਾਂ। ਸਾਰੇ ਹੀ ਫਿਰੋਜ਼ਪੁਰ ਇਲਾਕਾ ਨਿਵਾਸੀਆਂ ਨੂੰ ਇਹ ਸੂਚਨਾ ਦੇਣਾ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਦਿਲ ਦੇ ਰੋਗ, ਸ਼ੂਗਰ, BP, thyroid, ਲੰਬਾ ਬੁਖਾਰ, ਸਾਹ ਦੇ ਰੋਗ ਜਾਂ ਛਾਤੀ ਦੇ ਰੋਗ ਤੋਂ ਪੀੜਤ ਹੋ ਤਾਂ ਸਾਨੂੰ ਇੱਕ ਵਾਰੀ ਆ ਕੇ ਜ਼ਰੂਰ ਮਿਲੋ। ਸਾਨੂੰ ਮਿਲਣ ਦਾ ਸਮਾਂ ਸਵੇਰੇ 10 ਤੋਂ 2 ਅਤੇ ਸ਼ਾਮ ਨੂੰ 5 ਤੋਂ 7 ਰਹੇਗਾ। ਐਮਰਜੈਂਸੀ ਸੇਵਾਵਾਂ ਜਿਵੇਂ ਕਿ ਐਕਸੀਡੈਂਟ, ਦਿਲ ਦਾ ਦੌਰਾ ਜਾਂ ਛਾਤੀ ਵਿੱਚ ਪੀੜ, ਸਾਹ ਦਾ ਰੁਕਣਾ ਜਾਂ ਉਖੜਨਾ, ਸੱਪ ਦਾ ਕੱਟਿਆ, ਜ਼ਹਿਰ ਪੀਤੇ, ਬੇਹੋਸ਼ੀ ਜਾਂ ਮਿਰਗੀ ਦੇ ਦੌਰੇ ਵਿੱਚ ਸਾਡੀਆਂ ਸੇਵਾਵਾਂ ਹਸਪਤਾਲ ਵਿੱਚ 24 ਘੰਟੇ ਉਪਲਬਧ ਰਹਿਣਗੀਆਂ। ਕ੍ਰਿਟੀਕਲ ਕੇਅਰ ਮਰੀਜ਼ਾਂ ਲਈ ਸਾਡੇ ਹਸਪਤਾਲ ਵਿੱਚ ventilator, defibrillator, dialysis, bedside ultrasound, bedside echocardiography ਸਾਡੇ ਫੁੱਲੀ ਇਕਵਿਪਡ ICU ਵਿੱਚ ਉਪਲਬਧ ਹੈ ਅਤੇ OPD ਸੇਵਾਵਾਂ ਵਿੱਚ ਸਾਡੇ ਹਸਪਤਾਲ ਵਿੱਚ ਈਕੋਕਾਰਡੀਓਗ੍ਰਾਫੀ, TMT test, ultrasound ਅਤੇ ਬਲੱਡ ਟੈਸਟ ਲਈ ਸਾਡੇ ਕੋਲ ਫੁੱਲੀ ਇਕਵਿਪਡ ਲੈਬ 24 ਘੰਟੇ ਉਪਲਬਧ ਹੈ।